Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਆਪਣੇ ਭੂਟਾਨ ਦੌਰੇ ਤੋਂ ਭਾਰਤ ਵਾਪਸ ਪਹੁੰਚਦੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਏਅਰਪੋਰਟ ਤੋਂ ਦਿੱਲੀ ਦੇ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਦਿੱਲੀ ਬਲਾਸਟ ਵਿੱਚ ਜ਼ਖਮੀ ਹੋਏ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦਾ ਹਾਲ ਚਾਲ ਜਾਣਿਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਸਥਿਤ ਐਲਐਨਜੇਪੀ ਹਸਪਤਾਲ ਪਹੁੰਚੇ। ਇੱਥੇ ਉਹਨਾਂ ਨੇ ਦਿੱਲੀ ਧਮਾਕੇ ਵਿੱਚ ਜ਼ਖਮੀ ਹੋਏ ਲੋਕਾਂ ਨਾਲ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਮੋਦੀ ਅੱਜ ਹੀ ਭੂਟਾਨ ਤੋਂ ਦਿੱਲੀ ਵਾਪਸ ਆਏ ਹਨ। ਉਹ ਏਅਰਪੋਰਟ ਤੋਂ ਸਿੱਧੇ ਹਸਪਤਾਲ ਪਹੁੰਚੇ। ਐਲਐਨਜੇਪੀ ਹਸਪਤਾਲ ਵਿੱਚ ਦਿੱਲੀ ਧਮਾਕੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਦਾਖਲ ਕਰਵਾਇਆ ਗਿਆ। ਦਿੱਲੀ ਧਮਾਕੇ ਤੋਂ ਬਾਅਦ ਭੂਟਾਨ ਤੋਂ ਆਪਣੀ ਪਹਿਲੀ ਸਪੀਚ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਦਾ ਜ਼ਿਕਰ ਕਰਦੇ ਹੋਏ ਚੇਤਾਵਨੀ ਦਿੱਤੀ ਸੀ। ਉਹਨਾਂ ਨੇ ਇਸ ਦੌਰਾਨ ਕਿਹਾ ਸੀ ਕਿ ਇਸ ਧਮਾਕੇ ਦੇ ਪਿੱਛੇ ਸਾਰੇ ਜ਼ਿੰਮੇਵਾਰ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਦੱਸਣਯੋਗ ਹੈ ਕਿ ਸੋਮਵਾਰ ਨੂੰ ਦਿੱਲੀ ਦੇ ਲਾਲ ਕਿਲੇ ਨੇੜੇ ਇੱਕ ਕਾਰ ਬੰਬ ਧਮਾਕੇ ਵਿੱਚ ਘੱਟੋ-ਘੱਟ 12 ਲੋਕ ਮਾਰੇ ਗਏ ਸਨ ਅਤੇ ਕਈ ਹੋਰ ਜ਼ਖਮੀ ਹੋ ਗਏ ਸਨ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੈ ਕੇ ਚੱਲ ਰਹੇ ਸੰਘਰਸ਼ ਦੌਰਾਨ ਵਿਦਿਆਰਥੀਆਂ ਦੀ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ। ਮੀਟਿੰਗ ਦੌਰਾਨ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਪਰ ਵਿਦਿਆਰਥੀ ਕਹਿ ਰਹੇ ਨੇ ਕਿ ਜਦ ਤੱਕ ਪ੍ਰਸ਼ਾਸਨ ਲਿਖਤੀ ਰੂਪ ਵਿੱਚ ਭਰੋਸਾ ਨਹੀਂ ਦਿੰਦਾ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਨੇਟ ਚੋਣਾਂ ਦੀ ਤਾਰੀਖ ਨੂੰ ਲੈ ਕੇ ਵਿਦਿਆਰਥੀਆਂ ਅਤੇ ਵਾਈਸ ਚਾਂਸਲਰ ਵਿਚਕਾਰ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਦੌਰਾਨ ਵਿਦਿਆਰਥੀ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਸੈਨੇਟ ਦੀਆਂ ਤਾਰੀਖਾਂ ਦਾ ਐਲਾਨ ਅਤੇ ਵਿਦਿਆਰਥੀਆਂ ਤੇ ਦਰਜ ਹੋਏ ਮਾਮਲੇ ਵਾਪਸ ਲੈਣ ਆਦਿ ਮੰਗਾਂ ਰੱਖੀਆਂ ਗਈਆਂ ਸਨ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ।
ਕਰਦੀ। ਮਾਈਕ ਥੱਲੇ ਕਰ ਲਓ।
ਨਾਲ ਹੀ ਵਿਦਿਆਰਥੀ ਸੰਗਠਨਾਂ ਨੇ ਯੂਨੀਵਰਸਿਟੀ ਪ੍ਰਸ਼ਾਸਨ ਤੋਂ ਇਸ ਸਭ ਬਾਰੇ ਲਿਖਤੀ ਭਰੋਸਾ ਮੰਗਿਆ ਹੈ ਅਤੇ ਕਿਹਾ ਹੈ ਕਿ ਜਦ ਤੱਕ ਉਹਨਾਂ ਨੂੰ ਲਿਖਤੀ ਭਰੋਸਾ ਨਹੀਂ ਮਿਲਦਾ, ਉਦੋਂ ਤੱਕ ਧਰਨਾ ਜਾਰੀ ਰਹੇਗਾ।
ਪਹਿਲੀ ਡਿਮਾਂਡ ਸੀਗੀ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਈ ਆ 91 ਮੈਂਬਰੀ, ਉਹਦਾ ਜਿਹੜਾ ਸ਼ਡਿਊਲ ਆ ਉਹ ਜਲਦੀ ਜਾਰੀ ਕੀਤਾ ਜਾਵੇ ਤੇ ਸਾਡਾ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਪਰ ਪਲਾਨ ਨਹੀਂ ਆਂਦਾ ਕਿ ਸ਼ਡਿਊਲ ਇਸ ਡੇਟ ਨੂੰ ਜਿਹੜੀ ਹੈਗੀ ਆ ਇਲੈਕਸ਼ਨ ਦਾ ਸ਼ਡਿਊਲ ਜਾਰੀ ਹੋ ਜਾਏਗਾ। ਤਾਂ ਉਹ ਸਾਡੀ ਪਹਿਲੀ ਡਿਮਾਂਡ ਆ। ਉਹ ਕਹਿ ਰਹੇ ਆ ਕਿ 1-2 ਦਿਨ ਦੇ ਵਿੱਚ ਜਾਰੀ ਹੋ ਜਾਏਗਾ, ਤਾਂ ਅਸੀਂ ਕਿਹਾ ਜਦੋਂ ਤੱਕ ਨਹੀਂ ਆਂਦਾ ਸਾਡਾ ਧਰਨਾ ਜਾਰੀ ਰਹੇਗਾ। ਇਸ ਤੋਂ ਇਲਾਵਾ ਸਾਡੀਆਂ 4-5 ਡਿਮਾਂਡਸ ਹੋਰ ਸੀਗੀਆਂ। ਉਹਦੇ ਵਿੱਚ ਪਹਿਲੀ ਡਿਮਾਂਡ ਇਹ ਸੀ ਕਿ ਜਿੰਨਾ ਵੀ ਸੈਨੇਟ ਨੇ ਹੁਣ ਤੱਕ ਡਿਸੀਜਨ ਲਏ ਨੇ, ਵਾਈਸ ਚਾਂਸਲਰ ਨੇ ਸੈਨੇਟ ਦੀ ਗੈਰ ਹਾਜ਼ਰੀ ਜਿੰਨੇ ਵੀ ਡਿਸੀਜਨ ਲਏ ਨੇ, ਉਹ ਸਾਰੇ ਰਿਵਿਊ ਕੀਤੇ ਜਾਣਗੇ। ਐਜ਼ ਅ ਪ੍ਰੋਸੈਸ ਵੀ ਇਹਨਾਂ ਦਾ ਇਹੀ ਹੈ ਕਿ ਰਿਵਿਊ ਕੀਤੇ ਹੀ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇਹ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਸੈਨੇਟ ਚੁਣੀ ਨਹੀਂ ਜਾਂਦੀ, ਉਦੋਂ ਤੱਕ ਵਾਈਸ ਚਾਂਸਲਰ ਕੋਈ ਵੀ ਰੂਟੀਨ ਫੈਸਲੇ ਤੋਂ ਇਲਾਵਾ ਕੋਈ ਵੀ ਮੇਜਰ ਜਿਹੜੇ ਡਿਸੀਜਨ ਨੇ ਉਹ ਨਹੀਂ ਲਏ ਜਾਣਗੇ। ਇਹ ਸਾਡੀ ਫਸਟ ਸੈਕਿੰਡ ਡਿਮਾਂਡ ਹੈਗੀ ਆ। ਦੂਜੀ ਡਿਮਾਂਡ ਸਾਡੀ, ਤੀਜੀ ਡਿਮਾਂਡ ਸਾਡੀ ਜਿਹੜੀ ਹੈਗੀ ਆ, ਉਹ ਇਹ ਆ ਕਿ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ FIRs 12 ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ ਜਥੇਬੰਦੀਆਂ ਦੇ ਉੱਪਰ, ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ, ਉਹਨੂੰ ਕੁਐਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ, ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰਾਅ ਕਰਾਂਗੇ। ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ, ਕਿਹੜਾ ਨਹੀਂ ਬੋਲੇਗਾ। ਮਤਲਬ ਇੱਥੇ RSS ਦੇ ਸਾਰੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਬੁਲਾਰੇ ਬੋਲਦੇ ਨੇ, ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕ੍ਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ, ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ। ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ। ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੈ ਕਿ ਸਕਰੀਨਿੰਗ ਕਰਨੀ ਆ। ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ, ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ।
ਤਲਵੰਡੀ ਸਾਬੋ ਦੇ ਪਿੰਡ ਚੱਠੇਵਾਲ ਵਿਖੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਦੌਰਾਨ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦ ਨਿਲਾਮੀ ਦਾ ਵਿਰੋਧ ਕਰਨ ਆਏ ਕਿਸਾਨਾਂ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਇਸ ਦੌਰਾਨ ਇੱਕ ਕਿਸਾਨ ਨੇ ਬੱਚਿਆਂ ਸਮੇਤ ਖੁਦਕੁਸ਼ੀ ਕਰਨ ਦੀ ਵੀ ਚੇਤਾਵਨੀ ਦਿੱਤੀ।
ਤਸਵੀਰਾਂ ਤਲਵੰਡੀ ਸਾਬੋ ਦੇ ਪਿੰਡ ਚੱਠੇਵਾਲ ਦੀਆਂ ਹਨ, ਜਿੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਦੇ ਸਮੇਂ ਕਿਸਾਨ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ। ਦਰਅਸਲ ਪ੍ਰਸ਼ਾਸਨ ਵੱਲੋਂ ਜਦੋਂ ਇੱਥੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕੀਤੀ ਜਾ ਰਹੀ ਸੀ ਤਾਂ ਕਿਸਾਨਾਂ ਨੇ ਨਿਲਾਮੀ ਦਾ ਵਿਰੋਧ ਕੀਤਾ, ਜਿਸ ਦੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਮੌਕੇ ਤੇ ਤੈਨਾਤ ਕਰ ਦਿੱਤਾ ਗਿਆ ਅਤੇ ਮਾਹੌਲ ਤਣਾਅਪੂਰਨ ਬਣ ਗਿਆ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ। ਫਿਰ ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਕੌਣ ਦੇ ਰਿਹਾ ਸੀ ਬੋਲੀ? ਕੌਣ ਦੇ ਰਿਹਾ? ਖੁਦ ਆੜ੍ਹਤੀਆ ਦੇ ਰਿਹਾ।
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਵੇ।
ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਲੁਧਿਆਣਾ ਦੇ ਬੁੱਢੇ ਨਾਲੇ ਵਿੱਚ ਪੈ ਰਹੇ ਗੰਦੇ ਪਾਣੀਆਂ ਨੂੰ ਲੈ ਕੇ ਪ੍ਰਸ਼ਾਸਨ ਦੀ ਤਿੱਖੀ ਆਲੋਚਨਾ ਕੀਤੀ ਅਤੇ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਤਿੱਖੇ ਸਵਾਲ ਉਠਾਉਂਦਿਆਂ ਕਿਹਾ ਕਿ ਜਦ ਤੁਸੀਂ ਉਹਨਾਂ ਦੀ ਹੀ ਨਹੀਂ ਸੁਣਦੇ ਤਾਂ ਆਮ ਲੋਕਾਂ ਦਾ ਕੀ ਹੁੰਦਾ ਹੋਵੇਗਾ।
ਇਸ ਵੇਲੇ ਖੜੇ ਆ ਲੁਧਿਆਣੇ ਦੇ ਜਮਾਲਪੁਰ ਡਰੇਨ ਤੇ, ਜਿੱਥੇ ਪਿਛਲੇ ਸਾਲ 11 ਨਵੰਬਰ ਨੂੰ ਜਦੋਂ ਇਹ ਪਾਣੀ ਦਾ ਖੂਹ ਬਣਾ ਕੇ ਆ 12 22 ਨਵੰਬਰ ਤੋਂ ਇਸ ਸੇਵਾ ਦਾ ਕਾਰਜ ਸ਼ੁਰੂ ਹੋਇਆ, ਉਸ ਵੇਲੇ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਸਾਨੂੰ 3.5 ਮਹੀਨੇ ਦਾ ਟਾਈਮ ਲੱਗੂਗਾ, ਤੇ ਅਸੀਂ ਕਿਹਾ ਸੀਗਾ ਕਿ ਵੀ 3.5 ਮਹੀਨੇ ਜਿਹੜੇ ਹੈਗੇ ਆ ਉਹ ਜ਼ਿਆਦੇ ਆ, ਪਾਣੀ ਅਸੀਂ ਉਹਨੂੰ ਟੈਂਪਰੇਰੀ ਹੈ, ਇਹਨੂੰ ਪਾਣੀ ਚੱਕ ਕੇ ਟਰੀਟਮੈਂਟ ਪਲਾਂਟ ਤੇ ਲਿਜਾਵਾਂਗੇ। ਉਹ ਸਾਰਾ ਕੁਝ ਪਾਣੀ ਜਿਹੜਾ ਉੱਥੇ ਜਾਣ ਲੱਗ ਪਿਆ, ਪਰ ਜਿਹੜਾ 3.5 ਮਹੀਨਿਆਂ 'ਚ ਕੰਮ ਹੋਣਾ ਸੀ ਉਹ 3.5 ਕਰੋੜ ਰੁਪਈਆ ਵੀ ਜਿਹੜਾ ਹੈਗਾ ਉਹ ਵੀ ਤੁਸੀਂ ਦੇਖ ਲਓ ਵੀ ਉਹਦੇ ਨਾਲ ਜਿਹੜਾ ਕੰਮ ਉਹਨਾਂ ਨੇ ਕੀਤਾ ਨਾ, ਇੱਥੋਂ ਮੋਟਰਾਂ ਲਾ ਕੇ ਜਿਹੜੇ ਹੈ ਦੂਸਰੇ ਪਾਸੇ ਲੈ ਗਏ ਤੇ ਇੱਥੇ ਜਿਹੜਾ ਪਾਣੀ ਆ ਹੁਣ ਇਸ ਵੇਲੇ ਸਿੱਧਾ ਜਿਹੜਾ ਹੈਗਾ ਉਹਦੇ ਵਿੱਚ ਪੈ ਰਿਹਾ। ਸੋ ਇਹ 2-3 ਦਿਨ ਹੋ ਗਏ, 3 ਦਿਨ ਤੋਂ ਲਗਾਤਾਰ ਅਸੀਂ ਰੋਜ਼ਾਨਾ ਇਹ ਇਹਨਾਂ ਨੂੰ ਦੱਸ ਰਹੇ ਹਾਂ, ਪਰ ਅਫਸੋਸ ਆ ਕਿ ਇਹ ਨਖਿੱਧ ਸਿਸਟਮ ਇਹ ਲੋਕਾਂ ਨੂੰ ਗੰਦ ਪਵਾ ਕੇ ਮਾਰਨਾ ਚਾਹੁੰਦਾ। ਇਹ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ, ਕਿਸੇ ਨੂੰ ਕੋਈ ਹੱਕ ਨਹੀਂ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਹੱਕ ਨਹੀਂ, ਕਿਸੇ ਇੰਡਸਟਰੀ ਨੂੰ ਹੱਕ ਨਹੀਂ ਕਿ ਉਹ ਆਪਣੀ ਗੰਦਗੀ ਲੋਕਾਂ ਨੂੰ ਪਿਆਵੇ, ਪਰ ਇਹ ਸਰੇਆਮ ਪਵਾ ਰਿਹਾ। ਪਰ ਉਹਦੇ ਉੱਤੇ ਕੋਰਟ ਵੀ ਕਹਿ ਚੁੱਕੀ ਹੈ, ਬਿਲਕੁਲ ਅਮਲ ਨਹੀਂ ਹੋ ਰਿਹਾ। ਸੋ ਇਹ ਅੱਜ ਦੀ ਜਿਹੜੀ ਹੈਗੀ ਆ ਸਿਸਟਮ ਆ, ਜਿਹਨੂੰ ਅਸੀਂ ਆਪਣੇ ਟੈਕਸਾਂ ਦੀ ਕਮਾਈ ਦਾ ਹਰ ਤਰ੍ਹਾਂ ਦੇ ਨਾਲ ਟੈਕਸ ਦੇ ਕੇ, ਹਰ ਮਿਹਨਤ ਕਰਨ ਵਾਲਾ ਆਪਣੇ ਪੈਸਿਆਂ ਤੋਂ ਕਟਾ ਕੇ ਇਹਨਾਂ ਨੂੰ ਤਨਖਾਹਾਂ ਦਿੰਦਾ। ਪੂਰੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦੀ, ਪੰਜਾਬ ਦੀ ਸਭ ਤੋਂ ਅਮੀਰ ਇਹ ਮਿਊਨਿਸਪਲ ਕਾਰਪੋਰੇਸ਼ਨ ਆ, ਪਰ ਅਫਸੋਸ ਆ ਕਿ ਇੱਥੇ ਦਾ ਸਿਸਟਮ, ਇੱਥੇ ਦਾ ਪ੍ਰਸ਼ਾਸਨ, ਇੱਥੇ ਦੇ ਅਧਿਕਾਰੀ ਜੋ ਲੋਕਾਂ ਦੇ ਨਾਲ ਖਿਲਵਾੜ ਕਰ ਰਹੇ ਆ। ਇਹ ਸਰਕਾਰ ਦੇ ਪੈਸੇ ਵੀ ਲੱਗ ਚੁੱਕੇ ਆ, 650 ਕਰੋੜ ਟ੍ਰੀਟਮੈਂਟ ਪਲਾਂਟ ਵੀ ਲੱਗ ਚੁੱਕੇ ਆ, ਪਰ ਅਫਸੋਸ ਆ ਕਿ ਪਾਣੀ ਉੱਥੇ ਜਾਣ ਦੀ ਬਜਾਏ ਉਸ ਵੇਲੇ ਇੱਕ ਪਾਈਪਲਾਈਨ ਇੱਥੋਂ ਪਾ ਕੇ ਤੇ ਪਾਣੀ ਉੱਪਰ ਚੜਾਇਆ ਸੀ, ਹੁਣ ਦੂਸਰੀ ਵੀ ਪਾਈਪਲਾਈਨ ਇਹਨਾਂ ਨੇ 3.5 ਕਰੋੜ ਰੁਪਈਆ ਖਰਚ ਕੇ ਵੀ ਚੜਾ ਲਈ ਆ, ਪਰ ਉਹਦਾ ਰਿਜ਼ਲਟ ਕੀ ਆ? ਆ ਗੰਦਾ ਪਾਣੀ ਦਰਿਆ 'ਚ ਜਾ ਰਿਹਾ। ਤੁਸੀਂ ਇਹਦਾ ਕੋਈ ਜਵਾਬਦੇਹੀ ਕਿਸੇ ਦੀ ਵੀ ਨਹੀਂ ਬਣਦੀ ਹੈ। ਅਸੀਂ ਸਾਰੇ ਸੀਨੀਅਰ ਅਫਸਰਾਂ ਨੂੰ ਇਹ ਵੀਡੀਓ ਭੇਜ ਰਹੇ ਹਾਂ, ਪੰਜਾਬ ਦੇ ਰਾਜਪਾਲ ਨੂੰ ਭੇਜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ, ਇੱਥੇ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਜਿਹੜੇ ਹੈਗੇ ਆ ਲੋਕਲ ਬਾਡੀ ਨੂੰ ਭੇਜ ਰਹੇ ਹਾਂ। ਪਰ ਅਫਸੋਸ ਆ ਕਿ ਇਹਦੇ ਉੱਤੇ ਇਹਨਾਂ ਨੂੰ ਕਿਸੇ ਨੂੰ ਵੀ ਨਾ ਤਾਂ ਸ਼ਰਮ ਆਉਂਦੀ ਹੈ ਤੇ ਨਾ ਇਹ ਮਹਿਕਮਾ ਜਿਹੜਾ ਹੈਗਾ ਇਹ ਆਪਣੇ ਕੰਮ ਕਰਨ ਨੂੰ ਤਿਆਰ ਆ। ਗੁਰੂ ਚਰਨਾਂ 'ਚ ਅਰਦਾਸ ਆ, ਪਾਤਸ਼ਾਹ ਕਿਰਪਾ ਕਰੋ। ਰੋਜ਼ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸੁਮੱਤ ਬਖਸ਼ੋ। ਪਰ ਇਹ ਜੋ ਕੁਛ ਧੱਕਾ ਹੋ ਰਿਹਾ, ਇਹ ਬਿਲਕੁਲ ਜਿਹੜਾ ਹੈ ਜਾਣਬੁੱਝ ਕੇ ਹੋ ਰਿਹਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਲੱਗੇ ਧਰਨੇ ਵਿੱਚ ਪਹੁੰਚੇ ਅਜਨਾਲਾ ਤੋਂ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬੀਜੇਪੀ ਤੇ ਜੰਮ ਕੇ ਸਿਆਸੀ ਵਾਰ ਕੀਤੇ। ਉਹਨਾਂ ਕਿਹਾ ਕਿ ਬੀਜੇਪੀ ਮੁਗਲਾਂ ਵਾਂਗ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੀ ਹੋਈ ਹੈ।
ਜਿਨ੍ਹਾਂ ਦੀ ਗੱਲਬਾਤ ਹੋਈ ਹੈ ਵਾਈਸ ਚਾਂਸਲਰ ਦੇ ਨਾਲ, ਇਹਨਾਂ ਨੇ ਮੈਨੂੰ ਦੱਸਿਆ ਕਿ ਕਾਫੀ ਪੋਜ਼ਿਟਿਵ ਗੱਲਬਾਤ ਹੋਈ ਹੈ। ਇਹਨਾਂ ਦੇ ਅਨੁਸਾਰ ਇੱਕ ਦੋ ਦਿਨ ਚ ਹੋ ਸਕਦਾ ਚੰਗੇ ਸਿੱਟੇ ਜਿਹੜੇ ਇਹ ਜਿੱਤ ਕੇ ਨਿਕਲਣ। ਜਿਸ ਢੰਗ ਨਾਲ ਇਹਨਾਂ ਨੇ ਲੜਾਈ ਲੜੀ, ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਇਹਨਾਂ ਦਾ ਸਹਿਯੋਗ ਕੀਤਾ, ਹਰ ਪੰਜਾਬੀ ਨੇ ਸਹਿਯੋਗ ਕੀਤਾ, ਚਾਹੇ ਉਹ ਕਿਸੇ ਵੀ ਫੀਲਡ ਦਾ ਸੀ। ਤੇ ਮੇਰਾ ਖਿਆਲ ਹੈ ਕਿ ਇਹ ਜਿੱਤ ਕੇ ਨਿਕਲਣਗੇ। ਕੇਂਦਰ ਸਰਕਾਰ ਦੀ ਹਿੰਮਤ ਨਹੀਂ ਪਊਗੀ ਕਿ ਉਹ ਇੱਥੇ ਕੋਈ ਇਦਾਂ ਦਾ ਕੰਮ ਕਰ ਸਕੇ ਜਿਹਦੇ ਨਾਲ ਸਾਰਾ ਪੰਜਾਬ ਇਕੱਠਾ ਹੋ ਕੇ ਇੱਥੇ ਬੈਠ ਜਾਏ। ਉਹਨਾਂ 'ਚ ਇੰਨੀ ਹਿੰਮਤ ਨਹੀਂ। ਉਹ ਕਰਦੇ, ਸ਼ੈਤਾਨੀਆਂ ਕਰਦੇ ਆ। ਉਹਨਾਂ ਨੇ ਇੱਕ ਸਮੇਂ ਦੇ ਵਿੱਚ, ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੁਗਲਾਂ ਨੇ ਸਾਡੀਆਂ ਸੰਸਥਾਵਾਂ ਨੂੰ ਤੋੜਿਆ ਸੀਗਾ, ਇਦਾਂ ਹੀ ਹੁਣ ਇਹ ਬੀਜੇਪੀ ਜਿਹੜੀ ਆ ਉਹ ਲੱਗੀ ਆ। ਬੀਜੇਪੀ ਦੀ ਕੇਂਦਰ ਸਰਕਾਰ ਤੇ ਆਰਐਸਐਸ ਦਾ ਏਜੰਡਾ ਕਿ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ, ਇਹਨਾਂ ਦੇ ਵਿੱਚ ਜਿਹੜਾ ਆਰਐਸਐਸ ਦਾ ਏਜੰਡਾ ਜਿਹੜਾ ਲਾਗੂ ਕੀਤਾ ਜਾਵੇ ਤੇ ਸਾਨੂੰ ਜੋ ਪੜ੍ਹਾਇਆ ਜਾਂਦਾ, ਸਾਡੇ ਬੱਚਿਆਂ ਨੂੰ ਜੋ ਪੰਜਾਬ ਤੇ ਪੰਜਾਬੀਅਤ ਦਾ ਹੈਰੀਟੇਜ ਹੈ, ਜੋ ਸਾਡੀ ਸਿੱਖੀ ਦਾ ਹੈਰੀਟੇਜ ਹੈ, ਜੋ ਸਾਡਾ ਸਿੱਖ ਧਰਮ ਹੈ, ਜੋ ਸਾਨੂੰ ਸੰਸਥਾਵਾਂ ਦੇ ਵਿੱਚੋਂ ਸਿੱਖ ਹਿਸਟਰੀ ਮਿਲਦੀ ਹੈ, ਉਹਨੂੰ ਉਹ ਤੋੜਨਾ ਚਾਹੁੰਦੇ ਆ। ਉਹ ਤਾਂ ਹੀ ਤੇ ਚਾਹੁੰਦੇ ਆ ਕਿ ਸੈਨੇਟ ਖਤਮ ਹੋ ਜਾਏ, ਉਹਨਾਂ ਦੇ 31 ਬੰਦੇ ਹੋਣ, ਜੋ ਮਰਜ਼ੀ ਇੱਥੇ ਲਾਗੂ ਕਰਾ ਦੇਣ। ਸਮਝਦੇ ਕਿ ਨਹੀਂ ਗੱਲ? ਉਹ ਹਰ ਵੇਲੇ ਹਰ ਟਾਈਮ ਤੇ ਕਿਸਾਨੀ ਅੰਦੋਲਨ ਕੀ ਹਰੇ ਬਾਰੀ ਬੁੱਝ ਤਰ੍ਹਾਂ, ਉਸ ਤੋਂ ਬਾਅਦ ਜਿੰਨੀਆਂ ਇਲੈਕਸ਼ਨਾਂ ਆਈਆਂ ਉਹ ਕਦੀ ਵੀ ਨਹੀਂ ਜਿੱਤ ਸਕੇ ਪੰਜਾਬ 'ਚ ਤੇ ਨਾ ਜਿੱਤ ਸਕਣਗੇ। ਤੇ ਉਹਨਾਂ ਨੇ ਹੁਣ ਇਹ ਰਾਹ ਕੱਢਿਆ ਕਿ ਇਹਨਾਂ ਦਾ ਜਿਹੜਾ ਯਾਰ ਵਿਰਸੇ ਵਾਲਾ ਜਿਹੜਾ ਨਾ, ਜਿੱਥੋਂ ਇਹਨਾਂ ਨੂੰ ਸਿੱਖਿਆ ਮਿਲਦੀ ਹੈ, ਕਿ ਉਹ ਸੰਸਥਾਵਾਂ ਜਿਹੜੀਆਂ ਇਹਨਾਂ ਦੀਆਂ ਤੋੜ ਦਿੱਤੀਆਂ ਜਾਣ। ਉਹ ਕੜੀ ਦੇ ਤਹਿਤ ਜਿਹੜਾ ਉਹਨਾਂ ਨੇ ਇਹ ਕਦਮ ਜਿਹੜਾ ਚੁੱਕਿਆ ਚੰਡੀਗੜ੍ਹ ਵਿੱਚ ਸਾਡੀ ਪੰਜਾਬ ਯੂਨੀਵਰਸਿਟੀ ਦੇ ਜੋ ਕੁਝ ਉਹਨਾਂ ਨੇ ਕੀਤਾ। ਪੰਜਾਬ ਯੂਨੀਵਰਸਿਟੀ ਕੋਈ ਅੱਜ ਦੀ ਹੈ? ਲਾਹੌਰ ਤੋਂ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਇੱਥੇ ਆਈ, ਇਹਦਾ ਬੜਾ ਵੱਡਾ ਹੈਰੀਟੇਜ ਹੈ। ਪੰਜਾਬ ਯੂਨੀਵਰਸਿਟੀ ਨੂੰ ਇਦਾਂ ਨਹੀਂ ਕੋਈ ਮਤਲਬ ਖੜ ਸਕਦਾ ਸਾਡੇ ਕੋਲੋਂ। ਪੰਜਾਬੀ ਆ ਯਾਰ, ਐਦਾਂ ਨਹੀਂ ਹੈ ਕੋਈ ਕਿ ਪੰਜਾਬ ਐਵੇਂ ਸਾਡੇ ਕੋਲ ਲੈ ਜਾਊਗਾ। ਇਸ ਕਰਕੇ ਮੈਂ ਸਮਝਦਾ ਕਿ ਇਹਦੀ ਇੱਕ ਇਹਦੀ ਜੜ ਇਹ ਵੀ ਹੈ ਕਿ ਜਦੋਂ ਸਾਡਾ ਪੰਜਾਬੀ ਸੂਬਾ ਮਿਲਿਆ ਸੀਗਾ, ਜੇ ਉਸ ਸਮੇਂ ਸਾਨੂੰ ਸਾਡੀ ਰਾਜਧਾਨੀ ਦੇ ਦਿੱਤੀ ਜਾਂਦੀ, ਜਿਹੜੀ ਅੱਜ ਤੱਕ ਨਹੀਂ ਮਿਲੀ।
ਜੇ ਉਸ ਸਮੇਂ ਸਾਡੀ ਰਾਜਧਾਨੀ ਦਿੱਤੀ ਹੁੰਦੀ, ਹਰਿਆਣਾ ਇੱਥੇ ਕਲੇਮ ਨਾ ਕਰਦਾ, ਤੇ ਅੱਜ ਜਿਹੜੇ ਮਸਲੇ ਪੈਦਾ ਹੋ ਰਹੇ, ਮਸਲੇ ਪੈਦਾ ਨਹੀਂ ਹੋਣੇ। ਚੰਡੀਗੜ੍ਹ ਸਾਡੀ ਲੈਂਗੁਏਜ, ਸਾਡੀ ਪੰਜਾਬੀ ਭਾਸ਼ਾ ਜਿਹੜੀ ਹੈ, ਉਹਨੂੰ ਖਤਮ ਕੀਤਾ ਜਾ ਰਿਹਾ।
ਪੰਜਾਬ ਪੁਲਿਸ ਵੱਲੋਂ ਜੁਗਾੜੂ ਰੇਹੜੀ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਦਿਆਂ ਚਲਾਨ ਕੱਟੇ ਗਏ, ਜਿਸ ਦੌਰਾਨ ਰੇਹੜੀ ਚਾਲਕਾਂ ਨੇ ਆਪਣੀ ਮਜਬੂਰੀ ਦੱਸਦੇ ਹੋਏ ਕਿਹਾ ਕਿ ਉਹਨਾਂ ਕੋਲ ਹੋਰ ਕੁਝ ਨਹੀਂ ਹੈ ਤੇ ਰੇਹੜੀਆਂ ਤੋਂ ਜ਼ਿਆਦਾ ਮਹਿੰਗੇ ਤਾਂ ਪੁਲਿਸ ਨੇ ਉਹਨਾਂ ਦੇ ਚਲਾਨ ਕੱਟ ਦਿੱਤੇ ਨੇ।
ਅੰਮ੍ਰਿਤਸਰ ਦੇ ਹਾਲ ਗੇਟ ਬਾਹਰ ਪੁਲਿਸ ਕਮਿਸ਼ਨਰ ਦੀ ਅਗਵਾਈ 'ਚ ਟ੍ਰੈਫਿਕ ਪੁਲਿਸ ਵੱਲੋਂ ਵਿਸ਼ੇਸ਼ ਨਾਕਾ ਲਗਾ ਕੇ ਜੁਗਾੜੂ ਰੇਹੜੀਆਂ ਦੇ ਚਲਾਨ ਕੱਟੇ ਗਏ ਅਤੇ ਉਹਨਾਂ ਨੂੰ ਬੌਂਡ ਵੀ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਗੈਰ ਕਾਨੂੰਨੀ ਵਾਹਨ ਸ਼ਹਿਰ ਦੀ ਟ੍ਰੈਫਿਕ ਲਈ ਖਤਰਾ ਬਣ ਰਹੇ ਹਨ।
ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਪਤਾ ਲੱਗ ਜਾਏਗਾ।
ਸਰ, ਕੱਲੀ ਰੇੜੀ ਦਾ ਹੀ ਇਹ ਕਾਰਵਾਈ ਹੋਈ ਆ?
ਨਹੀਂ, ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਕੀਤੇ ਸ਼ਹਿਰ ਵਾਸੀਆਂ ਨੂੰ ਕਿਹੜੀ ਜਗਾੜੂ ਰੇੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਇੱਕ ਲਿਆਓ। ਹਾਂਜੀ, ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ ਤੇ ਇਹਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ।
ਕੀ ਸੰਦੇਸ਼? ਕਿੰਨੀਆਂ ਗੱਡੀਆਂ ਬੰਦ ਕੀਤੀਆਂ ਗਈਆਂ ਤੁਹਾਡੇ?
ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ। ਤੇ ਚੱਲੇਗੀ, ਚੱਲੇਗੀ ਜੀ।
ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ? ਇਹ ਸਰ ਬੌਂਡ ਹੋ ਰਹੀ ਹੈ ਕਿ ਕਿੱਦਾਂ?
ਬੌਂਡ ਹੋ ਰਹੀ ਜੀ, ਬੌਂਡ ਹੋ ਰਹੀ।
ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ।
ਅੱਛਾ।
ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਹਾਂ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਉਧਰ ਦੂਜੇ ਪਾਸੇ ਜੁਗਾੜੂ ਰੇਹੜੀ ਚਾਲਕਾਂ ਵੱਲੋਂ ਪੁਲਿਸ ਕਾਰਵਾਈ ਦਾ ਵਿਰੋਧ ਕੀਤਾ ਗਿਆ ਅਤੇ ਚਾਲਕਾਂ ਨੇ ਰੋਸ ਜ਼ਾਹਰ ਕਰਦੇ ਹੋਏ ਰੋ ਰੋ ਕੇ ਆਪਣੀ ਮਜਬੂਰੀ ਦੱਸੀ।
ਮੈਂ ਰੇਹੜੀ ਸਰ 10 ਸਾਲਾਂ ਤੋਂ ਚਲਾ ਰਿਹਾ।
ਕਿੰਨੇ ਚਿਰ ਤੋਂ?
10 ਸਾਲਾਂ ਤੋਂ ਚਲਾ ਰਿਹਾ ਰੇਹੜੀ ਸਰ।
10 ਸਾਲ ਚ ਕਦੀ ਰੋਕਿਆ ਕਿਸੇ ਨੇ?
ਇਹ ਯਾਰ ਅੱਜ ਪਹਿਲੀ ਵਾਰੀ ਹੋ ਗਿਆ ਜੀ।
ਡੇਲੀ ਇੱਥੋਂ ਲੰਘਦੇ ਹੋ?
ਹਾਂਜੀ, ਡੇਲੀ ਸਾਡੇ ਸਾਹਮਣੇ ਦੁਕਾਨ ਹੈ ਜੀ।
ਅੱਛਾ ਜੀ, ਤੁਹਾਡਾ ਕਿੰਨਾ ਚਲਾਨ ਹੋਇਆ?
ਮੈਂ ਸੀ ਇਹ ਮੈਨੂੰ ਪਤਾ ਨਹੀਂ ਹੈ, ਮੇਰੇ ਕੋਲ ਇਹ ਸਲਿੱਪ ਹੈਗੀ ਹੈ ਬਸ।
ਤੁਹਾਨੂੰ ਦੱਸਿਆ ਨਹੀਂ ਵੀ ਕਾਹਦੀ ਗੱਲੋਂ ਚਲਾਨ ਕੀਤਾ ਗਿਆ ਤੁਹਾਡਾ?
ਸਰ, ਉਹ ਕਹਿੰਦੇ ਜਗਾੜੂ ਰੇਹੜੀ ਹੈਗੀ ਉਸ ਕਰਕੇ।
ਅੱਛਾ, ਤੁਹਾਡੀ ਵੀ ਰੇਹੜੀ ਲਾਣ ਲੈ ਕੇ ਚੱਲੇ ਹੁਣ?
ਹਾਂਜੀ, ਰੇਹੜੀ ਮੇਰੀ ਉੱਥੇ ਲਾਣਾ ਕਰਾ ਲਈ ਜਮਾ।
ਅੱਛਾ, ਕਰਾ ਲਈ ਹੈ।
ਹਾਂਜੀ, ਰੇਹੜੀ ਪਾਉਣ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ? ਇੱਕੋ ਇੱਕੋ ਸਾਧਨ ਸੀਗਾ ਤੁਹਾਡਾ ਕਮਾਈ ਦਾ, ਉਹ ਵੀ ਨਾਲ ਲੈ ਗਏ।
ਸਰ, ਗਰੀਬ ਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਇੱਕ ਪਾਸੇ ਸਰਕਾਰ ਕਹਿੰਦੀ ਗਰੀਬਾਂ ਦੀ ਸਰਕਾਰ ਹੈ, ਇੱਕ ਪਾਸੇ ਸਰਕਾਰ।
ਕੋਈ ਗਰੀਬਾਂ ਦੀ ਮਦਦ ਨਹੀਂ ਕਰਦਾ। ਮੈਂ ਕਿਰਾਏ ਤੇ ਰਹਿਣਾ, ਮੇਰਾ ਅਜੇ ਤੱਕ ਮਕਾਨ ਨਹੀਂ ਲਿਆ ਕੇ ਦਿੱਤਾ ਮੈਨੂੰ। 10 ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ। ਬੱਚੇ ਮੇਰੇ ਜਵਾਨ ਹੈ, ਪ੍ਰਾਈਵੇਟ ਸਕੂਲੇ, ਸਰਕਾਰੀ ਸਕੂਲੇ ਪੜ੍ਹਾਉਣ ਡਿਆ। ਤੇ ਉਹਨਾਂ ਫਿਊਚਰ ਕੀ ਹੈ ਬੱਚੇ ਮੇਰੇ ਦਾ? ਪ੍ਰਾਈਵੇਟ ਸਕੂਲੇ ਪੜ੍ਹ ਕੇ ਕੀ ਕਰਨਗੇ? ਸਰਕਾਰੀ ਵਾਲਿਆਂ ਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਪ੍ਰਾਈਵੇਟ ਵਾਲੇ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਕੱਢੇ ਜਾ ਰਹੇ ਨਗਰ ਕੀਰਤਨ ਦੇ ਸਵਾਗਤ ਨੂੰ ਲੈ ਕੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਸਵਾਗਤੀ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ, ਜਿਸ ਦੀ ਅਗਵਾਈ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਵੱਲੋਂ ਕੀਤੀ ਗਈ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਦੇ ਹੁਸ਼ਿਆਰਪੁਰ ਪਹੁੰਚਣ ਨੂੰ ਲੈ ਕੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਵੱਲੋਂ ਸਵਾਗਤੀ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ, ਜਿਨ੍ਹਾਂ ਵੱਲੋਂ ਮੁਕੇਰੀਆਂ ਦੇ ਮਾਨਸਰ ਤੋਂ ਜ਼ਿਲ੍ਹਾ ਅਧਿਕਾਰੀਆਂ ਨਾਲ ਬੱਸ ਵਿੱਚ ਸਵਾਰ ਹੋ ਕੇ ਮੀਟਿੰਗ ਕੀਤੀ ਗਈ ਅਤੇ ਨਗਰ ਕੀਰਤਨ ਦੇ ਰੂਟ ਦਾ ਗਹਿਨ ਨਿਰੀਖਣ ਕੀਤਾ ਗਿਆ। ਉੱਥੇ ਹੀ ਜ਼ਿਲ੍ਹੇ ਦੀ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਦਾ ਪੂਰਾ ਧਿਆਨ ਰੱਖਣ ਦੀ ਗੱਲ ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਵੱਲੋਂ ਕੀਤੀ ਗਈ, ਤਾਂ ਜੋ ਨਗਰ ਕੀਰਤਨ ਦੌਰਾਨ ਸੰਗਤ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਪੈਦਾ ਹੋਵੇ।
ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ 350 ਸਾਲ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਅਸੀਂ ਮਨਾਉਣ ਜਾ ਰਹੇ ਹਾਂ, ਜਿਸ ਦੇ ਤਹਿਤ ਸ਼੍ਰੀਨਗਰ ਤੋਂ ਜਿਹੜੀ ਜਥੇਬੰਦੀ ਨਗਰ ਕੀਰਤਨ ਲੈ ਕੇ ਹੁਸ਼ਿਆਰਪੁਰ 21 ਤਰੀਕ ਨੂੰ ਪਹੁੰਚ ਰਹੀ ਹੈ, ਉਹਨਾਂ ਦੇ ਸਵਾਗਤ ਲਈ ਔਰ ਉਹਨਾਂ ਦੇ ਨਗਰ ਕੀਰਤਨ ਨੇ ਕਿਵੇਂ ਹੁਸ਼ਿਆਰਪੁਰ ਪਹੁੰਚਣਾ, ਇੱਥੋਂ ਮੁਕੇਰੀਆਂ ਤੋਂ ਹੁਸ਼ਿਆਰਪੁਰ ਜ਼ਿਲ੍ਹਾ ਵਿੱਚ ਐਂਟਰ ਕਰਨਗੇ, ਇਸ ਤੋਂ ਬਾਅਦ ਦਸੂਹਾ, ਟਾਂਡਾ ਹੁੰਦੇ ਹੋਏ ਹਰਿਆਣਾ ਔਰ ਹੁਸ਼ਿਆਰਪੁਰ ਪਹੁੰਚਣਗੇ। ਰਾਮਪੁਰ ਖੇੜਾ ਡੇਰਾ ਦੇ ਵਿੱਚ ਉਹਨਾਂ ਦਾ ਰਾਤ ਨੂੰ ਵਿਸ਼ਰਾਮ ਹੈ ਤੇ ਇਹ ਉਹਦੇ ਸਾਰੇ ਪ੍ਰਬੰਧ ਦੇਖਣ ਲਈ ਅੱਜ ਮੈਂ, ਐਸਐਸਪੀ ਸਾਹਿਬ, ਸਾਡੀ ਸਾਰੀ ਸਿਵਲ ਪ੍ਰਸ਼ਾਸਨ ਦੀ ਟੀਮ, ਸਾਰੀ ਪੁਲਿਸ ਪ੍ਰਸ਼ਾਸਨ ਦੀ ਟੀਮ ਇਹ ਸਾਰਾ ਰੂਟ ਦਾ ਜਾਇਜ਼ਾ ਕਰਨਗੇ। ਇਹ ਸੁਨਿਸ਼ਚਿਤ ਕਰਨਗੇ ਕਿ ਰੂਟ ਦੇ ਵਿੱਚ ਪੂਰੇ ਪੁਖਤਾ ਪ੍ਰਬੰਧ ਟ੍ਰੈਫਿਕ ਅਰੇਂਜਮੈਂਟਸ ਦੇ, ਸੇਫਟੀ ਦੇ ਹੋਣ, ਨਾਲ ਹੀ ਸਾਫ਼ ਸਫਾਈ, ਰੋਡਸ ਦੀਆਂ ਕੰਡੀਸ਼ਨਸ ਨੂੰ ਆਲਰੇਡੀ ਸੁਧਾਰ ਦਿੱਤਾ ਗਿਆ ਹੈ। ਅੱਜ ਅਸੀਂ ਪਰਸਨਲ ਤੌਰ ਤੇ ਉਹਦਾ ਜਾਇਜ਼ਾ ਲੈ ਕੇ ਇਹ ਸੁਨਿਸ਼ਚਿਤ ਕਰਾਂਗੇ ਕਿ ਕਿਤੇ ਵੀ ਕਿਸੇ ਤਰ੍ਹਾਂ ਦੀ ਕਮੀ ਨਾ ਹੋਵੇ।
ਤੁਹਾਨੂੰ ਆਲਰੇਡੀ ਦੱਸਿਆ ਡੀਸੀ ਸਾਹਿਬ ਨੇ, ਜੁਆਇੰਟ ਅਸੀਂ ਵਿਜ਼ਿਟ ਕਰ ਰਹੇ ਹਾਂ। ਪੂਰਾ ਦਾ ਪੂਰਾ ਰੂਟ ਜਿਹੜਾ ਹੈਗਾ, ਜੋ ਨਗਰ ਕੀਰਤਨ ਜਿੱਥੋਂ ਲੰਘਣਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉਹਦਾ ਸਮੀਖਿਆ ਲਈ ਜਾ ਰਹੀ ਹੈਗੀ। ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਆਫਸਰਸ ਨਾਲ ਹੈਗੇ ਐਂਡ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਐਂਡ ਇਹਦੇ ਵਿੱਚ ਮੇਨ ਰੋਲ ਟ੍ਰੈਫਿਕ ਅਰੇਂਜਮੈਂਟਸ ਦਾ ਹੋਊਗਾ। ਉਹਦੇ ਤੇ ਵੀ ਅਸੀਂ ਪੂਰੀ ਡੀਟੇਲ ਦੇ ਵਿੱਚ ਕੰਮ ਕਰ ਰਹੇ ਹੈਗੇ ਹਾਂ, ਸੋ that traffic ਦੇ ਵਿੱਚ ਵਿਘਨ ਵੀ ਨਾ ਆਏ ਐਂਡ ਜੋ ਸੇਫਟੀ ਐਂਡ ਸਿਕਿਉਰਿਟੀ ਹੈ ਨਗਰ ਕੀਰਤਨ ਦੀ, ਉਹ ਵੀ ਇਨਸ਼ੋਰ ਹੋ ਸਕੇ। ਐਂਡ ਉਸ ਤੋਂ ਇਲਾਵਾ ਜਿਹੜੇ ਸਾਡੇ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ we are in total coordination with the sister agencies and intelligence agencies also, ਤੇ ਅਗਰ ਕੋਈ ਵੀ ਇਨਪੁਟ ਆਉਂਦੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਵੇ।